ਜਿਹੜੀ ਆ ਜਿਹੜੇ ਪਿੱਛੇ ਯੰਗ ਮੁੰਡੇ ਬੈਠੇ ਆ, ਇਹਨਾਂ ਨੂੰ ਪਤਾ ਹੋਊਗਾ ਕਿ ਇੰਸਟਾਗ੍ਰਾਮ ਦੇ ਉੱਤੇ ਇਹ ਗਾਣਾ ਅਜੇ ਵੀ ਸਭ ਤੋਂ ਵੱਧ ਦੇਖਿਆ ਜਾਂਦਾ ਇਹ ਗਾਣਾ। ਸੋ ਉਹੀ ਗਾਣਾ ਪੇਸ਼ ਕਰਦੇ ਆ, ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਤਲੋ ਦੀ ਪਾਈ ਹੋਈ ਆ। ਇੱਧਰ ਸਾਡੇ ਚਾਚੀ ਲੁਤਰੋ ਵੀ ਬੈਠੇ ਆ। ਇਸ ਤੋਂ ਬਾਅਦ ਫਿਰ ਉਹ ਤੁਹਾਨੂੰ ਹਸਾਉਣਗੇ, ਠੀਕ ਹੈ ਜੀ? ਹਾਂਜੀ। ਗੱਲਬਾਤ ਕੁਛ ਇਹੋ ਜਿਹੀ ਆ ਕਿ ਸਾਉਣ ਦੇ ਮਹੀਨੇ 'ਚ ਤੀਆਂ ਦੇ ਦਿਨਾਂ 'ਚ ਮੁਟਿਆਰਾਂ ਪਿੰਡ ਤੋਂ ਬਾਹਰ ਪਿੱਪਲਾਂ ਥੱਲੇ ਹਰ ਰੋਜ਼ ਪੀਂਘਾਂ ਝੂਟਦੀਆਂ ਤੇ ਕੋਲੋਂ ਦੀ ਗੱਭਰੂ ਆਪਣਾ ਟਰੈਕਟਰ ਲੈ ਕੇ ਹਰ ਰੋਜ਼ ਲੰਘਦਾ। ਮੁਟਿਆਰ ਉਸ ਗੱਭਰੂ ਵੱਲ ਦੇਖ ਦੇਖ ਕੇ ਆਪਣੇ ਦਿਲ 'ਚ ਬਹੁਤ ਸਾਰੇ ਸੁਪਨੇ ਬੁਣਦੀ ਆ ਬਈ ਇਹ ਕਦੇ ਸਖੀਆਂ ਕੋਲੋਂ ਅੱਖ ਬਚਾ ਕੇ ਟਰੈਕਟਰ ਦੇ ਮੂਹਰੇ ਜਾ ਕੇ ਖੜੀ ਹੋ ਜਾਂਦੀ ਆ। ਕਹਿੰਦੀ ਅੱਜ ਮੈਂ ਦਿਲ ਦੀ ਗੱਲ ਕਹਿ ਦੇਣੀ ਆ। ਕਹਿ ਦੇ। ਕਹਿੰਦੀ ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਤਲੋ ਦੀ ਪਾਈ ਹੋਈ ਆ। ਉਹ ਅੱਗੇ ਬੰਦਾ ਥੋੜਾ ਜਿਹਾ ਮੇਰੇ ਵਰਗਾ ਦੇਸੀ ਆ, ਉਹਨੂੰ ਪਤਾ ਨਹੀਂ ਹੁੰਦਾ ਵੀ ਝੂਟਾ ਦੇਣ ਦਾ ਅਸਲੀ ਮਤਲਬ ਕੀ ਹੁੰਦਾ, ਅੰਦਰੋਂ ਕਹਿਣਾ ਕੀ ਚਾਹੁੰਦੀ ਆ। ਉਹ ਕਹਿੰਦਾ ਸਾਨੂੰ ਟਾਈਮ ਨਹੀਂ ਹੈ ਤੈਨੂੰ ਝੂਟਾ ਦੇਣ ਦਾ, ਨਹੀਂ ਜੀਰੀ ਪੱਚੀ ਕਿੱਲੇ ਲਾਈ ਹੋਈ ਹੈ। ਉਹ ਬੰਦਾ ਬਾਹਲਾ ਹੀ ਕਬੀਲਦਾਰੀ ਵਿੱਚ ਫਸਿਆ ਲੱਗਦਾ ਬੰਦਾ, ਉਹਨੂੰ ਪਤਾ ਨਹੀਂ ਵੀ ਅੱਜ ਕੱਲ੍ਹ ਦੇ ਮੁੰਡੇ ਤਾਂ ਬੁਲਟ ਦੇ ਸਾਰੇ ਸਾਰੇ ਟਾਇਰ ਘਸਾਉਂਦੇ ਗੇੜੀਆਂ ਮਾਰ ਮਾਰ ਕੇ, ਉਹ ਤਾਂ ਵੀ ਝੂਟਾ ਜਾਟਾ ਦੇਣ ਨੂੰ ਕੋਈ ਨਹੀਂ ਕਹਿੰਦੀ। ਸੋ ਦੋਵਾਂ ਦੇ ਸਵਾਲ ਜਵਾਬ, ਉਹ ਕੀ ਕਹਿੰਦੀ ਆ ਤੇ ਉਹ ਕੀ ਜਵਾਬ ਦਿੰਦਾ ਆ, ਮਿੱਠਾ ਮਿੱਠਾ ਉਛਾਲ ਦੇਣਾ ਹੋਇਆ। ਹਾਂ,
ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲੇ, ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲੇ, ਪੀੜ ਪਤਲੋ ਦੀ ਪਾਈ ਹੋਈ ਆ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲੇ, ਪੀੜ ਪਤਲੋ ਦੀ ਪਾਈ ਹੋਈ ਆ।
ਅਜੇ ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਹੁਣ ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ।
ਦੇ ਜਾਵੇ ਗੁਲਾਬੀ ਪੱਗ ਵਾਲੇ, ਪੀੜ ਪਤਲੋ ਦੀ ਪਾਈ ਹੋਈ ਆ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲੇ, ਪੀੜ ਪਤਲੋ ਦੀ ਪਾਈ ਹੋਈ ਆ।
ਉਹ ਅਜੇ ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਵਾਹ
ਕਾਲੀਆਂ ਹੋਈਆਂ ਜੱਟਾਂ ਆਕੜਾਂ ਵੀ ਤੇਰੀਆਂ, ਲਾਭ ਮਾਰਦਾ ਸੀ ਪੌੜੀ ਉੱਤੇ ਮੋੜ ਉੱਤੇ ਗੇੜੀਆਂ।
ਬੱਲੇ ਬੱਲੇ,
ਕਾਲੀਆਂ ਕਹੂੰਗੇ ਜੱਟਾਂ ਆਕੜਾਂ ਵੀ ਤੇਰੀਆਂ, ਪਹਿਲਾਂ ਬਿਮਾਰ ਦਾ ਸੀ ਮੋੜ ਉੱਤੇ ਗੇੜੀਆਂ, ਮੋੜ ਉੱਤੇ ਗੇੜੀਆਂ। ਸਾਡੇ ਨੈਣਾਂ ਤੋਂ ਚੁਰਾ ਕੇ ਨੀਂਦ ਸੋਹਣਿਆ, ਸਾਡੇ ਨੈਣਾਂ ਤੋਂ ਚੁਰਾ ਕੇ ਨੀਂਦ ਸੋਹਣਿਆ, ਵੀ ਕੱਟ ਦਿੰਦਾ ਤੜਫਾਈ ਹੋਈ ਆ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪੱਤਲਾਂ ਦੀ ਪਾਈ ਹੋਈ ਆ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪੱਤਲਾਂ ਦੀ ਪਾਈ ਹੋਈ ਆ।
ਕਿਹੜੀ ਗੱਲੋਂ ਰੋਕਦੀ ਏ, ਕਿਹੜੀ ਗੱਲੋਂ ਰੋਕਦੀ ਏ ਮੂਹਰੇ ਹੋ ਕੇ ਰਾਣੀ? ਭੱਟਣਾ ਝੋਨੇ ਚੋਂ ਲੀੜਾ ਕੱਢਣਾ ਏ ਘਾਹ, ਕੁਝ ਕੱਢਣਾ ਏ ਘਾਹ ਨੀ। ਹਾਂ, ਕਿਹੜੀ ਗੱਲੋਂ ਰੋਕਦੀ ਏ ਮੂਹਰੇ ਹੋ ਕੇ ਰਾਣੀ? ਭੱਟਣਾ ਝੋਨੇ ਚੋਂ ਲੀੜਾ ਕੱਢਣਾ ਏ ਘਾਹ, ਕੁਝ ਕੱਢਣਾ ਏ ਘਾਹ ਨੀ। ਫੇਰ ਵੀ ਨਦੀ ਉੱਗ ਪੈਂਦੇ ਨੇ, ਫੇਰ ਵੀ ਨਦੀ ਉੱਗ ਪੈਂਦੇ ਨੇ, ਭਾਵੇਂ ਛਿੜਕੀ ਦਵਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ।
ਲੱਗਦਾ ਵੇ ਜਾਵੇ ਪੂਰੀ ਰੁੱਤੇ ਪਿਆਰ ਦੀ, ਵੱਟ ਤੇ ਖੜੋ ਕੇ ਤੈਨੂੰ ਵਾਜਾਂ ਫਿਰ ਮਾਰਦੀ, ਮੈਂ ਵਾਜਾਂ ਫਿਰ ਮਾਰਦੀ। ਲੱਗਦਾ ਵੇ ਜਾਵੇ ਪੂਰੀ ਰੁੱਤੇ ਪਿਆਰ ਦੀ, ਵੱਟ ਤੇ ਖੜੋ ਕੇ ਤੈਨੂੰ ਵਾਜਾਂ ਫਿਰ ਮਾਰਦੀ, ਮੈਂ ਵਾਜਾਂ ਫਿਰ ਮਾਰਦੀ। ਕੀ ਹੋਇਆ ਜੇ ਕਰਮ ਜਿੱਤ ਰੱਬ ਨੇ, ਕੀ ਹੋਇਆ ਜੇ ਕਰਮ ਜਿੱਤ ਰੱਬ ਨੇ, ਤੇ ਗੁੱਡੀ ਅੱਖਰੀ ਚੜਾਈ ਹੋਈ ਆ। ਤੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪੱਤਲਾਂ ਦੀ ਪਾਈ ਹੋਈ ਆ। ਤੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪੱਤਲਾਂ ਦੀ ਪਾਈ ਹੋਈ ਆ।
ਸਾਡੇ ਸਿਰ ਬੜਾ ਬਿੱਲੋ ਕਰਜ਼ੇ ਦਾ ਭਾਰ ਨੀ। ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਕਿ ਭਾਵੇਂ ਕਿਸੇ ਨੇ ਪੱਚੀ ਕਿੱਲੇ ਜੀਰੀ ਲਾਈ ਆ, ਚਾਹੇ ਪੈਂਤੀ ਲਾਈ ਆ, ਚਾਹੇ ਚਾਲੀ ਲਾਈ ਆ, ਕੋਈ ਫਰਕ ਨਹੀਂ ਪੈਂਦਾ। ਇਹੋ ਜਿਹਾ ਸਿਸਟਮ ਹੋ ਗਿਆ ਕਿ ਪੰਜਾਬ ਦਾ ਹਰੇਕ ਕਿਸਾਨ ਕਰਜ਼ਾਈ ਹੋ ਗਿਆ। ਅੱਜ ਬਾਬਾ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਦਾ ਕੋਈ ਵੀ ਕਿਸਾਨ ਕਰਜ਼ਾਈ ਨਾ ਰਹੇ, ਕਦੇ ਕੋਈ ਵੀ ਖੁਦਕਸ਼ੀ ਕਰਜ਼ੇ ਕਰਕੇ ਨਾ ਹੋਇਆ ਕਰੇ। ਬਾਬਾ ਜੀ ਦੇ ਚਰਨਾਂ 'ਚ ਸਾਡੀ ਇਹੀ ਅਰਦਾਸ ਹੈ। ਕੀ ਲਿਖਿਆ ਬਈ? ਹਾਂ, ਸਾਡੇ ਸਿਰ ਬੜਾ ਬਿੱਲੋ ਕਰਜ਼ੇ ਦਾ ਭਾਰ ਨੀ, ਟੁੱਟ ਜੇ ਨਾ ਪੀਂਘ ਸਾਡੀ ਅੱਧ ਵਿੱਚ ਕਰ ਹੋਈ ਨੀ ਅੱਧ ਦੀ ਚਕਾਰਨੀ, ਸਾਡੇ ਸਿਰ ਬੜਾ ਬਿੱਲੋ ਕਰਜ਼ੇ ਦਾ ਭਾਰ ਨੀ। ਟੁੱਟ ਗਈ ਨਾ ਪੀਂਘ ਸਾਡੀ ਅੱਧ ਦੀ ਚਕਾਰ ਹੋਈ ਨੀ ਅੱਧ ਦੀ ਚਕਾਰਨੀ। ਕਦੀ ਵੱਧੀ ਮਹਿੰਗਾਈ ਲੱਕ ਤੋੜਤਾ, ਵੱਧੀ ਮਹਿੰਗਾਈ ਲੱਕ ਤੋੜਤਾ, ਪੱਤ ਰੱਬ ਨੇ ਬਚਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ।
ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਤਲੋਂ ਦੀ ਆਈ ਹੋਈ ਆ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਤਲੋਂ ਦੀ ਆਈ ਹੋਈ ਆ।
ਓਏ ਅਜੇ ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਅਜੇ ਟਾਈਮ ਨਹੀਂ ਤੈਨੂੰ ਝੂਟਾ ਦੇਣ ਦਾ, ਨੀ ਜੀਰੀ ਪੱਚੀ ਕਿੱਲੇ ਲਾਈ ਹੋਈ ਆ। ਓ ਹਾਂ, thank you, thank you.
ਵਾਹ ਜੀ ਵਾਹ, ਬਹੁਤ ਸਾਰਾ ਮਾਣ ਸਤਿਕਾਰ ਸਮੂਹ ਕਮੇਟੀ ਵੱਲੋਂ, ਮੇਲਾ ਕਮੇਟੀ ਅਨੰਦਪੁਰ ਦੇ ਵੱਲੋਂ ਸੋ ਪੰਜ ਸੌ ਰੁਪਈਏ ਦਾ ਮਾਣ ਭੇਜਿਆ ਗਿਆ, ਧੰਨਵਾਦ ਕਰਦੇ ਹਾਂ। ਔਰ ਸਰਪੰਚ ਸਾਹਿਬ ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਪੀ ਐਨ ਡੀ ਢਾਬਾ ਮਹਾਰਾਸ਼ਟਰ ਵਾਲੇ ਮੇਰੇ ਵੀਰ ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਤੇ ਨਿਊਜ਼ੀਲੈਂਡ ਨਿਊਜ਼ੀਲੈਂਡ ਤੋਂ ਜੋਬਨ ਸੰਧੂ, ਆਕਾਸ਼ਦੀਪ ਆਸਟ੍ਰੇਲੀਆ, ਲਵਪ੍ਰੀਤ ਰਾਏ ਜਰਮਨੀ ਤੋਂ, ਸਾਰੇ ਮੇਰੇ ਵੀਰ ਬਹੁਤ ਸਾਰਾ ਮਾਣ ਕਰਦੇ, ਮਿਹਰਬਾਨੀ, ਸ਼ੁਕਰੀਆ। ਤੇ ਲਓ ਦੋ ਕੁ ਮਿੰਟ ਦੀ ਹਾਜ਼ਰੀ ਚਾਚੀ ਲੁਦਰੋ ਜੀ, ਆਓ ਜੀ ਚਾਚੀ ਜੀ।
ਇੱਕ ਤਾੜੀ ਲਾ ਦਿਓ ਜੀ VEER SUKHWANT ਤੇ RENU RANJIT ਲਈ ਜੀ। ਕਹਿੰਦੇ ਉਸ ਹੁਸਨ ਦਾ ਕੀ ਫਾਇਦਾ ਜਿਹਤੇ ਲਾਲੀ ਨਾ ਹੋਵੇ, ਉਸ ਬਾਗ ਦਾ ਕੀ ਫਾਇਦਾ ਜਿਹਦਾ ਮਾਲੀ ਨਾ ਹੋਵੇ, ਉਸ ਸਹੁਰੇ ਘਰ ਜਾਣ ਦਾ ਕੀ ਫਾਇਦਾ ਜਿੱਥੇ ਛੋਟੀ ਸਾਲੀ ਨਾ ਹੋਵੇ, ਉਸ ਪ੍ਰੋਗਰਾਮ ਦਾ ਕੀ ਫਾਇਦਾ ਜਿੱਥੇ ਦੋ ਹੱਥ ਦੀ ਤਾੜੀ ਨਾ ਹੋਵੇ। ਖੁੱਲ ਕੇ ਲਾ ਦਿਓ ਇੱਕ ਤਾੜੀ ਵੀਰਾਂ ਦੇ ਨਾਂ ਤੇ। ਲੈ ਜੀਜੇ ਸਾਲੀ ਤੋਂ ਗੱਲ ਯਾਦ ਆ ਗਈ ਤੇ ਭਾਈ ਮੇਰਾ ਜੀਜਾ ਆ ਗਿਆ ਗਰਮੀ ਦੇ ਦਿਨ, ਮੈਨੂੰ ਆਖੇ ਨੀ ਸਾਲ ਕੇ ਨੀ ਕਰਮਾਂ ਵਾਲੀ ਕਰ ਇੰਤਜ਼ਾਮ। ਗਾਹਾਂ ਮੈਂ ਅਨਪੜ੍ਹ, ਗਰਮੀ ਦੇ ਦਿਨ ਮੈਂ ਨਿੰਬੂ ਪਾਣੀ ਬਣਾਇਆ, ਕਾਲੀ ਮਿਰਚ ਪਾਈ, ਵਿੱਚ ਬਰਫ਼ ਦੀ ਡਲੀ ਠੋਕੀ। ਮੈਂ ਕਿਹਾ ਲੈ ਜੀਜਾ ਜੀ ਕਰਤਾ ਇੰਤਜ਼ਾਮ। ਕਹਿੰਦਾ ਨਾ ਚੰਦਰ ਕੇ ਪੌਣੇ ਸਾਲ ਬਾਅਦ ਆਇਆ, ਜੀਜੇ ਦਾ ਕੌੜਾ ਮੂੰਹ ਕਰਾ। ਜਦੋਂ ਕੌੜੇ ਮੂੰਹ ਦਾ ਨਾ ਆਖਿਆ ਤੇ ਮੈਂ ਵੀ ਸਮਝ ਗਈ ਵੀ ਮੋਇਆ ਸ਼ਰਾਬ ਨੂੰ ਕਹਿੰਦਾ। ਮੈਂ ਮੁੰਡੇ ਨੂੰ ਢਾਈ ਸੌ ਤਿੰਨ ਸੌ ਰੁਪਇਆ ਫੜਾਇਆ, ਮੈਂ ਕਿਹਾ ਪੁੱਤ ਤੇਰਾ ਮਾਸੜ ਆਇਆ, ਜਾਂ ਠੇਕੇ ਬੋਤਲ ਲਿਆ। ਮੁੰਡਾ ਆਖੇ ਬੇਬੇ ਬੋਤਲ ਕਿਹੜੀ? ਮੈਂ ਕਿਹਾ ਪੁੱਤ ਐਮ ਸੀ ਦੀ। ਕਹਿੰਦਾ ਬੇਬੇ ਬਲੈਂਡਰ ਪ੍ਰਾਈਡ ਸਿਗਨੇਚਰ ਮੈਕਡਬਲ ਇਹ ਤਾਂ ਸੁਣਿਆ, ਐਮ ਸੀ ਬ੍ਰਾਂਡ ਕਿਹੜਾ? ਮੈਂ ਕਿਹਾ ਪੁੱਤ ਬ੍ਰਾਂਡ ਕੋਈ ਨਹੀਂ, ਜਿਹੇ ਜਿਹਾ ਭੂਤ ਉਹ ਜਿਹਾ ਭੂਤ ਦਾ ਢਾਲਾ, ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ। ਐਮ ਦਾ ਮਤਲਬ ਮੋਟਾ, ਸੀ ਦਾ ਮਤਲਬ ਸੰਤਰਾ, ਮੋਟਾ ਸੰਤਰੇ ਵਾਲਾ। ਮੁੰਡਾ ਮੈਨੂੰ ਆਖੇ, ਬੇਬੇ ਪੰਜ ਸੌ ਹੋਰ ਦੇ, ਅੱਤ ਦੀ ਪੈਂਦੀ ਹੈ ਗਰਮੀ, ਮਾਸਟਰ ਜੀ ਵਾਸਤੇ ਬੀਅਰ ਲੈ ਕੇ ਆਓ। ਭਾਈ ਮੁੰਡਾ ਪੰਜ ਬੋਤਲਾਂ ਬੀਅਰ ਦੀਆਂ ਲਿਆਇਆ, ਛੇਵੀਂ ਮੋਟੇ ਸੰਤਰੇ ਦੀ ਲਿਆਇਆ। ਗਾਹਾਂ ਮੇਰਾ ਜੀਜਾ ਅਨਪੜ੍ਹ, ਮਰ ਜਾਣਾ, ਬੀਅਰ ਦਾ ਢੱਕਣ ਪੱਟੇ, ਝੱਗ ਨਿਕਲੇ, ਢੱਕਣ ਪੱਟੇ, ਝੱਗ ਨਿਕਲੇ। ਮੋਏ ਨੇ ਪੰਜੇ ਬੋਤਲਾਂ ਦੀ ਝੱਗ ਕਰਤੀ, ਛੇਵੀਂ ਪੀ ਗਿਆ ਮੋਟਾ ਸੰਤਰਾ। ਦਿਨ ਚੜਿਆ, ਮੈਂ ਚਾਹ ਪਾਣੀ ਬਣਾਇਆ, ਸੁੱਤਾ ਪਿਆ ਜੀਜਾ ਠਾਇਆ। ਮੈਂ ਕਿਹਾ, ਜੀਜਾ ਜੀ ਉੱਠੋ, ਦਿਨ ਚੜਿਆ, ਉੱਠ ਕੇ ਮੂੰਹ ਹੱਥ ਧੋ, ਚਾਹ ਪੀ। ਮੈਨੂੰ ਕਹਿੰਦਾ, ਸਾਲ ਗਏ ਮੰਨ ਕੇ ਤੇਰੀ ਸਕੀਮ ਨੂੰ। ਮੈਂ ਕਿਹਾ, ਵੇ ਕਿਵੇਂ? ਅਕੇ ਰਾਤ ਮੈਂ ਨਸ਼ੇ ਦੀ ਲੋਰ 'ਚ ਜਦੋਂ ਬਾਥਰੂਮ ਕਰਨ ਉੱਠਿਆ, ਜਦੋਂ ਮੈਂ ਬਾਥਰੂਮ ਦੀ ਤਾਕੀ ਖੋਲੀ, ਆਪੇ ਲੈਣ ਚੱਲੇ, ਜਦੋਂ ਬੰਦ ਕਰਾਂ ਬੋਝੇ, ਐਡਾ ਵਧੀਆ ਬਾਥਰੂਮ। ਮੈਂ ਕਿਹਾ, ਕਲੇੜਾ ਤੇਰਾ ਬੇੜਾ ਵਈਏ, ਸਾਰੀ ਰਾਤ ਕੰਜਰ ਦੇ ਪੁੱਤਾ ਫਰਿੱਜ ਚ ਮੂਤੀ ਗਏ। ਆਏ ਹੁੰਦੇ ਅਨਪੜ੍ਹ ਬੰਦੇ। ਮੇਰਾ ਬੰਦਾ ਵਿਆਹ ਤੋਂ ਬਾਅਦ ਨਾ ਨਾ ਕਰਦੀ ਨੂੰ ਮੈਨੂੰ ਹਨੀਮੂਨ ਤੇ ਲੈ ਕੇ ਬੰਬੇ। ਮੈਂ ਕਿਹਾ, ਮੈਂ ਨਹੀਂ ਜਾਂਦੀ। ਅੱਗੇ ਵਿਆਹ ਤੋਂ ਬਾਅਦ ਜਾਂਦੇ ਹੁੰਦੇ ਆ। ਉੱਥੇ ਐਕਟਰਾਂ ਨੂੰ ਮਿਲੇ, ਫਿਲਮਾਂ ਵੇਖੀਆਂ, ਸਮੁੰਦਰ ਵੇਖੇ, ਨਜ਼ਾਰੇ ਲੈਂਦੇ ਲੈਂਦੇ ਰਾਤ ਪੈ ਗਈ। ਜਾ ਕੇ ਹੋਟਲ ਦਾ ਬਾਹਰ ਖੜਕਾਤਾ, ਬੇ ਭਾਈ ਪਰਦੇਸੀ ਬੰਦੇ ਆ, ਰਾਤ ਕੱਢਣੀ, ਕਿੰਨਾ ਕਿਰਾਇਆ? ਜਦੋਂ ਹੋਟਲ ਦੇ ਮੈਨੇਜਰ ਨੇ ਮੇਰਾ ਫੁੱਲਾਂ ਵਾਲਾ ਸੂਟ ਵੇਖਿਆ, ਪਤੀ ਦਾ ਕੁੜਤਾ ਚਾਦਰਾ ਵੇਖਿਆ, ਮੋਇਆ ਉਹਦੀ ਸਮਝ ਗਿਆ ਵੀ ਪੰਜਾਬ ਚੋਂ ਆਏ ਐ, ਠੱਗੀ ਮਾਰਾਂਗੇ। ਮੈਂ ਕਿਹਾ, ਕਿਰਾਇਆ ਕਿੰਨਾ? ਕਹਿੰਦੇ ਜੀ ਪੰਦਰਾਂ ਸੌ ਰੁਪਈਆ। ਮੈਂ ਮੇਰੇ ਪਤੀ ਦਾ ਹੱਥ ਫੜਿਆ ਤੇ ਗੁੱਟ ਚ ਲੈ ਗਈ। ਮੈਂ ਕਿਹਾ, ਬਚ ਕੇ ਰਹੀਂ, ਆਪਾਂ ਨਹੀਂ ਇਸ ਹੋਟਲ 'ਚ ਰਾਤ ਕੱਢਦੇ। ਕਹਿੰਦੇ ਕਿਉਂ? ਮੈਂ ਕਿਹਾ, ਮੈਨੂੰ ਇਸ ਭਾਈ ਦੀ ਨਿਗਾਹ ਸਹੀ ਨਹੀਂ ਲੱਗਦੀ। ਕਹਿੰਦਾ, ਭਗਵਾਨ ਨੇ ਕਿਉਂ ਘਬਰਾਉਣੀ ਐ, ਮੈਂ ਹੈਗਾ। ਰਾਤ ਕੱਟੀ, ਦਿਨ ਚੜਿਆ, ਚਾਹ ਪਾਣੀ ਪੀਤਾ। ਜਦੋਂ ਕਾਊਂਟਰ ਤੇ ਪੰਦਰਾਂ ਸੌ ਰੁਪਇਆ ਦੇਣ ਲੱਗੇ, ਜੜਾ ਪੱਟਣ ਵਾਲਾ ਮੈਨੇਜਰ ਕਹਿੰਦਾ ਜੀ ਪੰਜ ਹਜ਼ਾਰ ਦਿਓ, ਫੇਰ ਜਾਣ ਦੇਵਾਂਗੇ। ਮੈਂ ਕਿਹਾ, ਪੁੱਤ ਪੰਦਰਾਂ ਸੌ ਚ ਗੱਲ ਹੋਈ ਸੀ, ਪੰਜ ਹਜ਼ਾਰ ਕਿਵੇਂ ਮੰਗਦਾ ਹੈ? ਅਕੇ ਤੁਹਾਡੇ ਕਮਰੇ 'ਚ ਏਸੀ ਲੱਗਿਆ ਸੀ। ਮੈਂ ਕਿਹਾ ਇਸ ਤਾਂ ਚਲਾਇਆ ਨਹੀਂ। ਨਪੁੱਤੇ ਦੇ ਠੱਗੀ ਮਾਰੇ। ਅਕੇ ਚਲਾਇਆ ਨਾ ਚਲਾਇਆ, ਸਾਡੇ ਵੱਲੋਂ ਤਿਆਰ ਸੀ। ਅਕੇ ਤੁਹਾਡੇ ਕਮਰੇ 'ਚ ਟੈਲੀਫੋਨ ਸੀ। ਮੈਂ ਕਿਹਾ ਕਿਸੇ ਭੜਗੜ ਕੀਤਾ ਨਹੀਂ। ਕਹਿੰਦੇ ਕੀਤਾ ਨਾ ਕੀਤਾ, ਸਾਡੇ ਵੱਲੋਂ ਤਿਆਰ ਸੀ, ਠੱਗੀ ਮਾਰੇ। ਅਕੇ ਤੁਹਾਡੇ ਕਮਰੇ 'ਚ ਐਲ ਸੀ ਡੀ ਲੱਗੀ ਸੀ। ਮੈਂ ਕਿਹਾ ਅਸੀਂ ਵੇਖੀ ਨਹੀਂ। ਕਹਿੰਦੇ ਵੇਖੀ ਨਾ ਵੇਖੀ, ਸਾਡੇ ਵੱਲੋਂ ਤਿਆਰ ਸੀ, ਠੱਗੀ ਮਾਰੇ। ਅਕੇ ਪੰਜ ਹਜ਼ਾਰ ਰੁਪਏ ਕਾਊਂਟਰ ਤੇ ਰੱਖੋ, ਨਹੀਂ ਥਾਣੇ ਫੋਨ ਕਰਦੇ ਆ, ਪੁਲਿਸ ਲੈ ਜੂ ਚੱਕ ਕੇ। ਭਾਈ ਮੈਂ ਤਾਂ ਘਬਰਾ ਗਈ। ਮੈਂ ਕਿਹਾ ਹੁਣ ਕੀ ਬਣੂ? ਤੇ ਮੇਰਾ ਬੰਦਾ ਕਹਿੰਦਾ ਭਗਵਾਨ ਨੇ ਘਬਰਾ ਨਾ, ਮੈਂ ਹੈਗਾ। ਫਿਰ ਮੇਰੇ ਬੰਦੇ ਨੇ ਰੌਲਾ ਪਾਤਾ ਕਿ ਤੁਹਾਡੇ ਮੈਨੇਜਰ ਨੇ ਮੇਰੀ ਜਨਾਨੀ ਛੇੜੀ ਹੈ, ਮੈਂ ਵੀ ਰੁਪਈਆ ਦਸ ਹਜ਼ਾਰ ਲਊ। ਤੇ ਹੋਟਲ ਦਾ ਮੈਨੇਜਰ ਕਹਿੰਦਾ ਜੀ ਅਸੀਂ ਤਾਂ ਛੇੜੀ ਨਹੀਂ। ਮੇਰਾ ਬੰਦਾ ਕਹਿੰਦਾ ਸਾਡਾ ਵੀ ਰੂਲ ਹੈ, ਛੇੜੀ ਚਾਹੇ ਨਾ ਛੇੜੀ, ਸਾਡੇ ਵੱਲੋਂ ਇਹ ਵੀ ਤਿਆਰ ਸੀ।
ਐ ਹੁੰਦੇ ਆ ਪੰਜਾਬੀ, ਹਰ ਮੁਸ਼ਕਲ ਦਾ ਹੱਲ ਪੰਜਾਬੀ। ਕਿਹੜਾ ਪੰਜਾਬੀ? ਲਾਸਟ ਹੀ ਚੁਟਕਲਾ ਜੀ ਮੇਰਾ।